ਇਹਨਾਂ ਤਸਵੀਰਾਂ ਦੇ ਵਿੱਚ ਜਿਸ ਵਿਅਕਤੀ ਨੂੰ ਤੁਸੀਂ ਦੇਖਿਆ, ਉਸਨੇ ਸਿਰਫ ਉਮੀਦਾਂ ਹੀ ਨਹੀਂ ਬਲਕਿ ਭਰੋਸੇ ਦੀ ਵੀ ਹੱਤਿਆ ਕਰ ਦਿੱਤੀ। ਜੀ ਹਾਂ, ਇੱਕ ਕਾਰੋਬਾਰੀ ਜੋ ਹੁੰਦਾ ਉਹ ਸਿਰਫ ਕਾਰੋਬਾਰ ਨਹੀਂ ਕਰਦਾ ਬਲਕਿ ਸੁਪਨਿਆਂ ਨੂੰ ਵੀ ਸੰਜੋਂਦਾ ਹੈ। ਤੇ ਪਰ ਕੁਝ ਅਜਿਹੇ ਅ, ਵਿਅਕਤੀ ਜੋ ਲੁਟੇਰੇ ਅਤੇ ਚੋਰੀ ਦੀ ਵਾਰਦਾਤਾਂ ਨੂੰ ਲਗਾਤਾਰ ਅੰਜਾਮ ਦਿੰਦੇ ਨੇ, ਉਹ ਸਿਰਫ ਅ, ਪੈਸਿਆਂ ਦੀ ਲੁੱਟਮਾਰ ਨਹੀਂ ਕਰਦੇ, ਚੀਜ਼ਾਂ ਦੀ ਲੁੱਟਮਾਰ ਨਹੀਂ ਕਰਦੇ, ਬਲਕਿ ਇੱਕ ਉਮੀਦਾਂ ਤੇ ਭਰੋਸਿਆਂ ਨੂੰ ਵੀ ਲੁੱਟ ਕੇ ਲੈ ਜਾਂਦੇ ਨੇ। ਜਾਏ ਦਿਨ ਅਜਿਹੀ ਵਾਰਦਾਤਾਂ ਵਾਪਰਦੀਆਂ ਨੇ ਜੋ ਬਾਰ-ਬਾਰ ਲੋਕਾਂ ਦੇ ਵਿਚਕਾਰ ਡਰ ਦਾ ਤੇ ਸਹਿਮ ਦਾ ਮਾਹੌਲ ਪੈਦਾ ਕਰਦੀਆਂ ਨੇ ਕਿ ਆਖਿਰ ਜੇਕਰ ਉਹਨਾਂ ਨੇ ਸੁੱਖ ਦਾ ਸਾਹ ਲੈਣਾ ਹੋਵੇ, ਕੋਈ ਕਾਰੋਬਾਰ ਕਰਨਾ ਹੋਵੇ, ਚੈਨ ਦੀ ਨੀਂਦ ਸੌਣੀ ਹੋਵੇ ਤਾਂ ਆਖਿਰ ਕਿਵੇਂ ਸੋ ਸਕਦੇ ਨੇ, ਕਿਉਂਕਿ ਪ੍ਰਸ਼ਾਸਨ ਦੇ ਉੱਪਰ ਆਏ ਦਿਨ ਅਜਿਹੇ ਸਵਾਲ ਖੜੇ ਹੁੰਦੇ ਨੇ ਕਿ ਅਜਿਹੀਆਂ ਵਾਰਦਾਤਾਂ ਦੇ ਉੱਪਰ ਠੱਲ ਕਦੋਂ ਪਏਗੀ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਦੁਕਾਨਦਾਰ ਜੋ ਆਪਣੀ ਮੋਬਾਈਲ ਦੀ ਦੁਕਾਨ ਖੋਲਦਾ ਹੈ, ਕਾਰੋਬਾਰ ਕਰਦਾ ਹੈ, ਪਰ ਇਹ ਸਿਰਫ ਕਾਰੋਬਾਰ ਨਹੀਂ ਸੀ, ਉਸ ਦਾ ਇੱਕ ਸੁਪਨਾ ਵੀ ਸੀ ਜੋ ਇਹਨਾਂ ਚੋਰਾਂ ਦੇ ਵੱਲੋਂ ਉਸ ਦਾ ਸੁਪਨਾ ਵੀ ਲੁੱਟ ਲਿਆ ਜਾਂਦਾ ਤੇ ਭਰੋਸਾ ਵੀ। ਦੁਕਾਨਦਾਰ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਦੋ ਹਫ਼ਤੇ ਪਹਿਲਾਂ ਵੀ ਇਹ ਲੁਟੇਰੇ ਆਏ ਸੀ ਤੇ ਅੱਜ ਦੁਬਾਰਾ ਫਿਰ ਉਸ ਦੀ ਦੁਕਾਨ ਦੇ ਉੱਪਰ ਆ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਇਹਨਾਂ ਚੋਰਾਂ ਦੇ ਹੌਸਲੇ ਲਗਾਤਾਰ ਵੱਡੇ ਹੁੰਦੇ ਜਾ ਰਹੇ ਨੇ। ਇਸ ਦੇ ਨਾਲ ਹੀ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਉਹਨਾਂ ਦੇ ਹੱਕਾਂ ਦੀ ਰਾਖੀ ਕਰਨ ਵਾਲੇ ਕਿੱਥੇ ਨੇ, ਕਿਉਂਕਿ ਅ, ਆਮ ਇਨਸਾਨ ਜੋ ਬੜੀ ਮਿਹਨਤ ਦੇ ਨਾਲ ਇੱਕ ਛੋਟਾ ਜਿਹਾ ਆਪਣਾ ਕਾਰੋਬਾਰ ਖੋਲਦਾ ਹੈ, ਦੁਕਾਨ ਪਾਉਂਦਾ ਹੈ, ਪਰ ਅਜਿਹਾ ਚੋਰਾਂ ਦੇ ਵੱਲੋਂ ਉਹਨਾਂ ਦੀ ਮਿਹਨਤ ਦੀ ਸਾਰੀ ਕਮਾਈ ਜਿਹੜੀ ਹੈ ਉਹ ਲੁੱਟ ਲਿੱਤੀ ਜਾਂਦੀ ਹੈ। ਪਰ ਸਾਡੇ ਹੱਕਾਂ ਦੀ ਰਾਖੀ ਕਰਨ ਵਾਲੇ ਕਿੱਥੇ ਨੇ? ਕਿਉਂਕਿ ਅ, ਲਗਾਤਾਰ ਸ਼ਿਕਾਇਤਾਂ ਵੀ ਦਿੰਦੇ ਨੇ, ਪਰ ਨਾ ਤਾਂ ਪੁਲਿਸ ਆਉਂਦੀ ਹੈ ਤੇ ਨਾ ਹੀ ਕੋਈ ਪਾਵਰ ਦਾ ਜ਼ੋਰ ਨਜ਼ਰ ਆਉਂਦਾ ਹੈ। ਇਹ ਕਿਸੇ ਅ, ਇੱਕ ਦੀ ਦੁਕਾਨ ਨਹੀਂ, ਇੱਥੇ ਕਈ ਵਪਾਰੀਆਂ ਦੀ ਦੁਕਾਨ ਹੋ ਸਕਦੀ ਹੈ। ਇਹ ਅੱਜ ਇਸ ਵਿਅਕਤੀ ਦੀ ਦੁਕਾਨ ਹੈ, ਉਸ ਦੇ ਵੱਲੋਂ ਕਿਹਾ ਜਾਂਦਾ ਕਿ ਕੱਲ ਨੂੰ ਤੁਹਾਡੀ ਵੀ ਦੁਕਾਨ ਹੋ ਸਕਦੀ ਹੈ। ਇਸ ਕਰਕੇ ਅ, ਸਾਡੇ ਜਿਹੜੇ ਹੱਕਾਂ ਦੀ ਰਾਖੀ ਕਰਨ ਵਾਲੇ ਨੇ ਉਹਨਾਂ ਨੂੰ ਹੋਰ ਵੀ ਚੁਕੰਨਾ ਹੋਣਾ ਪਵੇਗਾ ਤਾਂ ਜੋ ਚੋਰਾਂ ਦੇ ਅਜਿਹੀ ਵਾਰਦਾਤਾਂ ਨੂੰ ਅੰਜਾਮ ਦੇਣ ਤੋਂ ਉਹਨਾਂ ਨੂੰ ਰੋਕਿਆ ਜਾ ਸਕੇ ਅਤੇ ਸਿਸਟਮ ਨੂੰ ਵੀ ਸੁਧਾਰਿਆ ਜਾ ਸਕੇ।
ਮਸਲਾ ਹੈ ਸਰ, ਅਠਾਈ ਤਰੀਕ ਨੂੰ ਸਵੇਰੇ ਸਾਡੇ ਚੋਰੀ ਹੋ ਗਈ ਚਾਰ ਵਜੇ।
ਕਿੱਥੇ ਚੋਰੀ ਹੋਈ ਹੈ?
ਗੁਰਪਾਲ ਨਗਰ 'ਚ ਮੇਰੀ ਮੋਬਾਈਲ ਦੀ ਸ਼ੋਪ ਹੈ, ਦਾ ਮੋਬਾਈਲ ਦਾ ਮੋਬਾਈਲ ਪਲੈਨਟ ਨਾਮ ਆ ਉਹਨਾਂ ਦਾ।
ਜੀ। ਜੀ।
ਤੇ ਸਾਨੂੰ ਉਹ ਚਾਰ ਵਜੇ ਚੋਰੀ ਹੋਈ ਹੈ ਤੇ ਸਾਨੂੰ ਤਕਰੀਬਨ ਪੰਜ ਵਜੇ ਕਾਲ ਆਈ ਹੈ ਕਿਸੇ ਦੀ ਕਿ ਤੁਹਾਡਾ ਸ਼ਟਰ ਉੱਤੇ ਨੂੰ ਚੱਕਿਆ ਹੋਇਆ। ਤੇ ਅਸੀਂ ਬਾਅਦ 'ਚ ਸ਼ਟਰ ਦੇਖਣ ਗਏ ਆ ਤੇ ਸ਼ਟਰ ਉੱਤੇ ਨੂੰ ਚੱਕਿਆ ਹੋਇਆ ਸੀ, ਫਰੰਟ ਸ਼ੀਸ਼ਾ ਵੀ ਭੰਨਿਆ ਹੋਇਆ ਸੀਗਾ। ਤੇ ਫਿਰ ਪੁਲਿਸ ਵਾਲਿਆਂ ਨੂੰ ਕਾਲ ਕੀਤੀ ਤਕਰੀਬਨ ਪੰਜ ਕੁ ਵਜੇ, ਪੰਜ ਸਾਢੇ ਪੰਜ ਕਾਲ ਕੀਤੀ, ਪੁਲਿਸ ਦੀ ਕੋਈ ਨਹੀਂ ਆਇਆ ਹੈਗਾ। ਪੁਲਿਸ ਨੌ ਵਜੇ ਤੱਕ ਅਸੀਂ ਵੇਟ ਕਰਦੇ ਰਹੇ ਹਾਂ। ਨੌ ਸਾਢੇ ਨੌ ਵਜੇ ਪੁਲਿਸ ਆਏ ਆ, ਉਹਨਾਂ ਨੇ ਕੰਪਲੇਂਟ ਲਿਖੀ ਹੈ ਤੇ ਚਲ ਗਏ ਆ। ਉਸ ਤੋਂ ਬਾਅਦ ਵੀ ਤਿੰਨ ਚਾਰ ਦਿਨ ਆਏ ਨਹੀਂ ਹੈਗੇ ਤੇ ਅਸੀਂ ਰੋਜ਼ ਗੇੜੇ ਲਾ ਰਹੇ ਹਾਂ, ਨਾ ਕੋਈ ਸਾਡੀ ਕਾਰਵਾਈ ਸੁਣਦਾ ਹੈ। ਚਾਰ ਦਿਨ ਬਾਅਦ ਐਫ ਆਈ ਆਰ ਰਜਿਸਟਰਡ ਕੀਤੀ ਆ ਉਹਨਾਂ ਨੇ ਤੇ ਉਸ ਤੋਂ ਬਾਅਦ ਵੀ ਕੱਲ੍ਹ ਦੀ ਡੇਟ 'ਚ ਫਿਰ ਦੁਪਹਿਰੇ ਆ ਕੇ ਕੋਈ ਲੋਕ ਭੰਨ ਗਿਆ। ਮੈਂ ਲੰਚ ਕਰਨ ਗਿਆ ਸੀਗਾ, ਹਜੇ ਵੱਧ ਤੋਂ ਵੱਧ ਅੱਧੇ ਘੰਟੇ ਦਾ ਹੀ ਸੀਗਾ, ਚਾਰ ਕੁ ਵਜੇ ਦਾ ਟਾਈਮ ਸੀਗਾ ਉਹ ਵੀ ਦੁਪਹਿਰ ਦੇ।
ਯਾਨੀ ਕਿੰਨੇ ਕੁ ਦਿਨਾਂ 'ਚ ਤੁਹਾਡੇ ਦੋ ਵਾਰ ਚੋਰੀ ਹੋ ਗਈ ਹੈ?
ਸਰ ਦਸ ਦਿਨ ਦੇ ਅੰਦਰ ਅੰਦਰ ਹੀ।
ਤੇ ਕੀ ਨੁਕਸਾਨ ਕੀ ਹੋਇਆ?
ਨੁਕਸਾਨ ਸਰ ਪਹਿਲਾਂ ਤਾਂ ਘੱਟੋ ਘੱਟ ਪੰਜਾਹ ਸੱਠ ਹਜ਼ਾਰ ਦਾ ਕਰ ਚੁੱਕੇ ਆ। ਮੇਰੇ ਮੋਬਾਈਲ ਲੈ ਗਏ ਆ ਤਿੰਨ, ਤੇ ਫਿਰ ਬਾਕੀ ਛੋਟੀ ਮੋਟੀ ਅਸੈਸਰੀ ਲੈ ਗਏ ਆ, ਗੱਲੇ 'ਚੋਂ ਪੈਸੇ ਲੈ ਗਏ ਆ। ਹੁਣ ਇਸ ਵਾਰੀ ਆਏ ਆ, ਇਸ ਵਾਰੀ ਛੋਟੇ ਕੀਪੈਡ ਸੈੱਟ ਪਏ ਸੀਗੇ ਤੇ ਕੈਸ਼ ਸੀਗਾ ਚਾਰ ਪੰਜ ਸੌ, ਉਹ ਲੈ ਕੇ ਗਏ ਆ।
ਤੇ ਕੀ ਹੁਣ ਕੀ ਮੰਗ ਕਰਦੇ ਹੋ ਪੁਲਿਸ ਤੋਂ?
ਮੰਗ ਇਹੀ ਪ੍ਰਸ਼ਾਸਨ ਤੋਂ ਕਰਦੇ ਆ ਕਿ ਇਹਨਾਂ ਤੇ ਕਾਰਵਾਈ ਕੀਤੀ ਜਾਵੇ। ਮਹੱਲੇ 'ਚ ਬ- ਬਿਨਾਂ ਨੰਬਰ ਪਲੇਟਾਂ ਤੋਂ ਮੋਟਰਸਾਈਕਲ ਘੁੰਮ ਰਹੇ ਆ ਡੇਲੀ।
ਤੇ ਜਿਹੜਾ ਉਹ ਸੀਸੀਟੀਵੀ 'ਚ ਦੇਖ ਰਹੇ ਆ ਵੀ ਬੰਦਾ ਅੰਦਰ ਵੜ ਕੇ ਚੋਰੀ ਕਰ ਰਿਹਾ, ਉਸ ਟਾਈਮ ਦੁਕਾਨਦਾਰ ਜਾਂ ਤੁਸੀਂ ਕਿੱਥੇ ਸੀਗੇ?
ਹਾਂਜੀ। ਸਰ, ਮੈਂ ਲੰਚ ਕਰਨ ਗਿਆ ਸੀਗਾ, ਜਸਟ ਲੋਕ ਲਗਾ ਕੇ ਗਿਆ ਸੀਗਾ। ਉਧਰੋਂ ਹਜੇ ਮੈਂ ਲੰਚ ਪੂਰਾ ਵੀ ਨਹੀਂ ਕੀਤਾ ਹੈਗਾ, ਉਧਰੋਂ ਬਾਹਰ ਆਵਾਜ਼ ਆ ਗਈ ਚੋਰ ਚੋਰ ਦੀ, ਤੇ ਸਾਡੇ ਨਾਲ ਗੁਆਂਢੀ ਹੈ ਕੁਲਚੇ ਵਾਲਾ, ਉਹਨੇ ਪਕੜਿਆ ਵੀ ਹੈ, ਪਰ ਉਹਦੇ ਦੱਬ 'ਚ ਹਥਿਆਰ ਸੀਗੇ, ਉਹਨੇ ਹਥਿਆਰ ਨਾਲ ਵਾਰ ਕੀਤਾ, ਉਹ ਬਚ
ਕਾਹਦੇ ਤੇ ਕਾਹਦੇ ਤੇ ਫਰਾਰ ਹੋਏ ਨੇ ਜਿਹੜੇ ਆਰੋਪੀ ਸੀ?
ਉਹਨਾਂ ਦਾ ਬਾਈਕ ਸੀਗਾ ਜੀ ਆਪਣਾ ਡੀਲਕਸ ਸੀ।